ਪ੍ਰਥਮ ਕਿੱਥੇ ਹੈ?
ਉਹ ਆਮ ਪਬਲਿਕ ਜਿਹੜੀ ਸਾਈਡ ਤੇ ਹੋ ਜਾਏ, ਮੀਡੀਆ ਵਾਲਿਆਂ ਨੂੰ ਮੌਕਾ ਦੇਣ।
ਪ੍ਰਥਮ ਬਾਰਾਂ ਵਜੇ ਜਾਣਾ, ਇੱਥੋਂ ਬਾਰਾਂ ਵਜੇ ਨਿਕਲ ਜਾਵਾਂਗੇ ਪੂਰੇ।
ਡੇਢ ਵਜੇ ਇਹਨਾਂ ਨੇ ਪ੍ਰੈਸ ਕਾਨਫਰੰਸ ਰੱਖਤੀ।
ਉਹ ਛੱਡ ਗਿਆ ਮਨ ਤੇ ਤੂੰ ਦੱਸਿਆ ਹੀ ਨਹੀਂ ਮੈਨੂੰ।
ਮੈਨੂੰ ਵੀ ਸਰ ਰਾਤੀ ਪਤਾ ਲੱਗਾ ਜਦੋਂ ਮੈਂ ਉਹਨੂੰ ਫੋਨ ਕੀਤਾ ਉਦੋਂ।
ਜਾ ਭਰਾਵਾ, ਇੱਧਰ ਹੋ ਜਾ, ਸ਼ਾਰਟ ਕਰ ਲੈ ਆਈਫੋਨ ਤੋਂ
ਮੈਂ ਕਹਿੰਦਾ ਇੱਥੇ ਹੀ ਕਰ ਲਓ ਬਾਈਟ ਜਿਹੜੀ ਕਰਨੀ
ਕਰ ਲਈਏ। ਬੁਲਾਵਾ ਪ੍ਰਥਮ, ਪ੍ਰਥਮ
ਲੱਗੀ ਹੈ ਬਸ। ਉਹ ਆ ਗਏ ਆ ਸਰ, ਬਾਈਟ ਕਰ ਹੀ ਇੱਧਰ ਆਉਣ ਦੋ, ਬਾਹਰ ਹੀ ਬਾਹਰ ਆਉਣ ਦੋ।
ਆ ਜਾ ਇੱਧਰ ਲਿਆ ਫਿਰ, ਇੱਥੇ ਆ ਜਾਓ ਫਿਰ।
ਯਾਰ ਮੈਂ ਹੁਣ ਪਹੁੰਚ ਸਰਦਾਰ ਜੀ, ਲੋਕੇਸ਼ਨ ਭੇਜਿਓ ਮੋਟੋ।
ਕਿੱਥੇ ਆ?
ਉਹ ਰਸਤੇ 'ਚ ਹੈਗੀ ਆ, ਆਂਦੀ ਪਈ ਹੈ, ਲੋਕੇਸ਼ਨ ਭੇਜ ਦਿਓ, ਕਰੰਟ ਲੋਕੇਸ਼ਨ ਪਾ ਦਿਓ। ਕੌਣ? ਮਨਪ੍ਰੀਤ ਮੋਟੋ।
ਲੋਕੇਸ਼ਨ ਪਾਈ ਹੋਈ ਗਰੁੱਪ 'ਚ ਉਹਨਾਂ ਨੇ।
Janata party, Bharatiya Janata party, Bharatiya Janata party, Narendra Bhai Modi, Narendra Bhai Modi, ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ,
ਨਮਸਤੇ, ਕੀ ਹਾਲ ਚਾਲ ਹੈ?
ਪਾਰਟੀ, ਠੀਕ ਹੈ ਜੀ। ਜੈ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਆ ਜਾਓ, ਆ ਜਾਓ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ, ਨਰਿੰਦਰ ਭਾਈ ਮੋਦੀ, ਨਰਿੰਦਰ ਭਾਈ ਮੋਦੀ।
ਰਾਜੂ ਆ ਜਾ,
ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਚੱਲ ਚੱਲੀਏ ਹੁਣ।
ਬਹੁਤ ਬਹੁਤ ਧੰਨਵਾਦ ਸਭ ਦਾ। ਔਰ ਮੈਂ ਇਹ ਇੱਕ ਵਾਰ ਫਿਰ ਸਾਰੇ।
ਪ੍ਰਥਮ ਆ ਜਾ।
ਇੱਦਾਂ ਧੱਕੇ ਹੀ ਪੈਣੇ। ਮੈਡਮ ਤੁਹਾਡੀ ਵਿੱਚ ਵੜ ਗਈ।
ਉਹਨੂੰ ਕਹਿ ਦਿੰਦੇ ਆ ਤੇਰਾ ਕਿੱਥੇ ਆ? ਉਹਨੂੰ ਕਰਨ ਨੂੰ ਭੇਜ ਦੇਣਾ ਉਹਨੇ। ਮਹਾਰਾਜ ਕਿੱਦਾਂ ਸਰ
ਤੁਹਾਡਾ ਮਾਈਕ ਮੋਈਕ ਆਪਣੇ
ਵਾਈਟ ਹੋ ਜਾਏਗੀ।
ਪਹਿਲੇ ਉਹ ਘੁੰਮੂਗਾ ਫੇਰ ਹੀ ਬਾਈਟ ਦਊਗਾ।
ਉਹ ਵੀ ਕਈ ਜ਼ਿਲ੍ਹਿਆਂ 'ਚ ਪਹੁੰਚ ਰਹੇ ਆ।
ਹੂੰ ਹੂੰ
ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸਭ ਤੋਂ ਜ਼ਰੂਰੀ ਆ ਹੁਣ, ਕਿਉਂਕਿ ਘਰਾਂ ਦੀਆਂ ਰਸੋਈਆਂ ਤਬਾਹ ਹੋ ਗਈਆਂ, ਉਹਨਾਂ ਲਈ ਖਾਸ ਤੌਰ ਤੇ ਭਾਂਡੇ ਆ ਪ੍ਰੋਪਰ ਜਿਹੜੇ ਮੈਂ ਹੁਣੀ ਦੇਖ ਰਿਹਾ ਸੀ, ਇਹ ਬੜਾ ਚੰਗਾ ਹੈ। ਦੇਖੋ ਆ ਸਾਰੇ ਜਿਹੜੇ ਡਿਨਰ ਸੈੱਟ ਪੂਰਾ ਇਹ ਵੀ ਆਏ ਹੋਏ ਆ, ਪਏ ਆ ਭਰੇ ਪੂਰੇ ਟਰੱਕਾਂ ਦੇ ਟਰੱਕ। ਤੇ ਕੱਲ ਨੂੰ ਗੁਜਰਾਤ ਤੋਂ ਇੱਕ ਪੂਰੀ ਟ੍ਰੇਨ ਆ ਜਿਹੜੀ ਉਹ ਉਰੇ ਪਹੁੰਚ ਰਹੀ ਆ।
ਜੀ ਹੂੰ
ਉਹਦੇ ਵਿੱਚ ਦਸ ਡੱਬੇ ਆ ਜਿਹੜੇ, ਦਸ ਡੱਬੇ ਸਰਕਾਰ ਲਈ, ਪੰਜਾਬ ਸਰਕਾਰ ਉਹਨਾਂ ਲਈ ਸਮਾਨ ਆ, ਦਸ ਡੱਬੇ ਜਿਹੜੇ ਬੀਜੇਪੀ ਲਈ, ਉਹ ਵੀਹ ਡੱਬੇ ਕੱਲ ਟ੍ਰੇਨ ਲੈ ਕੇ ਉਤਰੇਗੀ।
ਹੂੰ ਹੂੰ
ਤੇ ਆਹ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਆ ਦਿਖਾਓ ਵੀ ਅਲੱਗ-ਅਲੱਗ ਜਿਹੜਾ ਆ ਸਮਾਨ ਆ ਮੱਛਰਦਾਨੀਆਂ, ਕਿਉਂਕਿ ਇਸ ਵੇਲੇ ਬੜੀ ਮੱਛਰਦਾਨੀਆਂ ਦੀ ਲੋੜ ਆ, ਕਿਉਂਕਿ ਆ ਹੁਣ ਜਦੋਂ ਪਾਣੀ ਥੱਲੇ ਜਾਣਾ ਤਾਂ ਆ ਪੂਰਾ ਪੈਕ ਕੀਤਾ ਹੋਇਆ ਤੁਸੀਂ ਲੈ ਕੇ ਆ ਲੈ ਕੇ ਆਓ ਜੀ।
ਇੱਕ ਇੱਕ ਚੀਜ਼ ਫੜ ਲਓ, ਇੱਕ ਇੱਕ ਚੀਜ਼ ਸਾਰੇ ਜਣੇ। ਰਾਸ਼ਨ ਆ, ਭਾਂਡੇ ਆ, ਕੁੱਕਰ ਆ।
ਆ ਸਾਰੇ ਮੈਂ ਦਿਖਾਉਣਾ ਚਾਹੁੰਦਾ।
ਖੋਲ ਦੇ ਪੁੱਤਰ ਜ਼ੋਰ ਨਾਲ।
ਕੋਈ ਨਹੀਂ ਬਿੱਟੂ, ਫੜਾ ਦਿਓ, ਖੋਲ ਦਿੰਦੇ ਆ।
ਨਹੀਂ ਨਹੀਂ, ਜ਼ਰੂਰੀ ਆ ਜੀ ਦਿਖਾਉਣਾ ਇਹ, ਐਵੇਂ ਇੱਥੇ ਕੋਈ ਨਕਲੀ ਕੰਮ ਨਹੀਂ ਗਾ ਇਹ,
ਇੱਕ ਛੁਰੀ ਰੱਖ ਲਓ ਕੋਲ।
ਵੀ ਕਿਸ ਤਰੀਕੇ ਨਾਲ ਸਭ ਤਰੀਕੇ ਦੇ ਜਿਹੜੇ ਭਾਂਡੇ ਆ, ਕੱਲੀ ਕੱਲੀ ਚੀਜ਼ ਸਾਰੀ ਪਹੁੰਚਣੀ ਆ ਲੋੜ ਦੀ, ਕਿਉਂਕਿ ਜਿਨ੍ਹਾਂ ਨੇ ਸੇਵਾ ਕੀਤੀ ਆ ਉਹਨਾਂ ਦਾ ਜ਼ਰੂਰ ਉਹ ਦਿਖਾਉਣ ਦੀਆਂ ਗੱਲਾਂ ਇਹ ਸਾਰੀਆਂ ਆ।
ਮੈਂ ਕਿ ਸਟੀਲ ਤੋਂ ਲੈ ਕੇ ਹਾਂ।
ਭਾਂਡੇ, ਹਰ ਚੀਜ਼ ਆ ਜਿਹੜੀ ਕੱਲੀ ਕੱਲੀ ਆ ਜਿਹੜੀ ਉਹ ਇਹ ਸੇਵਾ ਭੇਜੀ ਗਈ ਆ। ਆਹ ਦੇਖੋ ਜਿਵੇਂ ਦਿੱਲੀ ਤੋਂ ਵਰਿੰਦਰ ਸਚਦੇਵਾ ਜੀ, ਨਰੇਸ਼ ਕੁਮਾਰ ਜੀ, ਇਹ ਦਿੱਲੀ ਤੋਂ ਸੇਵਾ ਜਿਹੜੀ ਆਈ ਆ। ਆ ਗਰਮ ਰੱਖਣ ਲਈ ਕੈਸਰੋਲ ਜਿਹੜੇ ਨੇ ਇਹ ਇਹ ਆਏ ਨੇ ਬੜੇ ਵੱਡੇ।
ਸੋ ਮੈਂ ਤਾਂ ਮਾਈਕ ਫੜ ਲਾ ਥੋੜਾ ਵਿੱਕੀ।
ਤੇ ਇਸ ਕਰਕੇ ਹਰ ਤਰੀਕੇ ਜਿਹੜਾ ਥੱਲੇ ਕੰਬਲ ਵਿਛਾਉਣ ਲਈ, ਉੱਤੇ ਕੰਬਲ ਵਿਛਾਉਣ ਲਈ, ਹੋਰ ਅਲੱਗ-ਅਲੱਗ ਜਿਹੜੀਆਂ ਆਈਟਮਾਂ, ਉਹ ਇਹ ਚਾਰ ਗਡਾਊਨ ਏਡੇ ਵੱਡੇ ਨੇ ਭਰੇ ਹੋਏ ਆ, ਜਿਹੜੇ ਅਸੀਂ ਅੱਜ ਤਕਰੀਬਨ ਸੱਠ ਕੁ ਟਰੱਕ ਨੇ ਜਿਹੜੇ ਅੱਜ ਉਹ ਆਪਣੀ ਆਪਣੀ ਜਗ੍ਹਾ ਸਾਰੇ ਦਿਨ 'ਚ ਸਾਡੇ ਬੀਜੇਪੀ ਦੀ ਲੀਡਰਸ਼ਿਪ ਜਿਹੜੀ ਜਲੰਧਰ ਦੀ ਖਾਸ ਤੌਰ ਤੇ ਡਿਊਟੀ ਲੱਗੀ ਹੋਈ ਹੈ ਇਹ, ਤੇ ਸਾਰੇ ਹੀ ਇਸ ਕੰਮ ਤੇ ਲੱਗੇ ਹੋਏ ਆ। ਬੜੀ ਮਤਲਬ ਔਖੀ ਘੜੀ 'ਚ ਅੱਜ ਪੰਜਾਬ ਦੇ ਨਾਲ ਸਾਰੇ ਖੜੇ ਆ। ਇਹ ਮੈਂ ਗੱਲ ਇੱਕ ਜ਼ਰੂਰ ਕਹਿਣੀ ਚਾਹੁੰਦਾ, ਇਹ ਹਮੇਸ਼ਾ ਚਾਹੇ ਉਹ ਚਰਨਜੀਤ ਚੰਨੀ ਕਾਂਗਰਸ ਪਾਰਟੀ ਸੀ, ਚਾਹੇ ਆ ਹੁਣ ਆਮ ਆਦਮੀ ਪਾਰਟੀ, ਇਹਨਾਂ ਦਾ ਇੱਕੋ ਹੀ ਕੰਮ ਆ ਵੀ ਪੰਜਾਬ ਤੋਂ ਕਿਵੇਂ ਨਰਿੰਦਰ ਮੋਦੀ ਜੀ ਨੂੰ ਕਿਵੇਂ ਦੂਰ ਰੱਖੀਏ।
ਜੀ, ਹੂੰ ਹੂੰ
ਉਹ ਜ਼ਹਿਰ ਹਮੇਸ਼ਾ ਇਹ ਬੀਜਦੇ ਰਹਿੰਦੇ ਆ। ਜਦੋਂ ਵੀ ਉਹਨਾਂ ਦਾ ਦਿਲ ਪੰਜਾਬ ਲਈ ਧੜਕਦਾ ਏ, ਉਹ ਪੰਜਾਬ ਲਈ ਵੱਧ ਤੋਂ ਵੱਧ ਕਰਨਾ ਚਾਹੁੰਦੇ ਆ। ਪਰ ਇਹ ਕੀ ਕਰਦੇ ਆ, ਜਿਵੇਂ ਪਹਿਲਾਂ ਆਏ ਫਿਰੋਜ਼ਪੁਰ ਚੰਨੀ ਨੇ ਮੂਹਰੇ ਪੁਲਿਸ ਲਾ ਕੇ ਰੋਕਿਆ ਵੀ ਜਾ ਨਾ ਸਕਣ, ਤੇ ਕੱਲ ਵੀ ਪਰਸੋਂ ਵੀ ਜਦੋਂ ਅਸੀਂ ਇਕੱਠੇ ਸੀ, ਜਦੋਂ ਅਨਾਉਂਸਮੈਂਟ ਕਰ ਰਹੇ ਸੀ ਤੇ ਬਾਹਰ ਆ ਕੇ ਮੰਤਰੀਆਂ ਨੇ ਕੀ ਕਲੇਸ਼ ਪਾਇਆ। ਇਹਦਾ ਮਤਲਬ ਤੁਹਾਡੀ ਹਉਮੈ ਵੱਡੀ ਹੋ ਗਈ। ਤੁਹਾਨੂੰ ਇਹ ਨਹੀਂ ਵੀ ਪੰਜਾਬ ਨੂੰ ਕੁਝ, ਤੁਸੀਂ ਇਹ ਕਹੋ ਵੀ ਜੀ ਸੋਲਾਂ ਸੌ ਕਰੋੜ ਰੁਪਈਆ ਬਹੁਤ ਧੰਨਵਾਦ ਤੇ ਸੋਲਾਂ ਹਜ਼ਾਰ ਕਰੋੜ ਰੁਪਈਆ ਹੋਰ ਦਿਓ।
ਹੂੰ
ਤੁਸੀਂ ਕਿਸ ਗੱਲ ਤੇ ਜਾਣਬੁੱਝ ਕੇ ਪੰਜਾਬੀ ਦੀ, ਹਿੰਦੀ ਦੀ ਗੱਲਾਂ ਛੇੜ ਕੇ ਨਾ ਤੁਸੀਂ ਵੱਡੇ ਹੋ ਗਏ, ਪੰਜਾਬ ਦੇ ਲੋਕਾਂ ਨਾਲ ਤੁਸੀਂ ਵੱਡੇ ਹੋ ਗਏ। ਜਦੋਂ ਪ੍ਰਧਾਨ ਮੰਤਰੀ ਜੀ ਇੱਕ ਐਡੀ ਔਖੀ ਘੜੀ ਦੇ ਵਿੱਚ ਸਾਡੇ ਆਏ ਆ, ਆਪਾਂ ਤਾਂ ਕਿਸੇ ਕਿਸੇ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਉਹ ਵੀ ਜੇ ਘਰੇ ਆਏ, ਉਹ ਯਾਰ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਆਏ, ਤੁਸੀਂ ਬਾਹਰ ਕਲੇਸ਼ ਪਾਉਂਦੇ ਹੋ।
ਹੂੰ
ਜੇ ਤੁਹਾਨੂੰ ਮਾੜੀ ਜੀ ਵੀ, ਜੇ ਤੁਹਾਨੂੰ ਮਾੜਾ ਜਿਹਾ ਵੀ ਇਸ ਗੱਲ ਦਾ ਹੁੰਦਾ ਤੇ ਤੁਹਾਡਾ ਮੁੱਖ ਮੰਤਰੀ ਆ ਜਿਹੜਾ, ਉਹ ਬਿਮਾਰੀ ਆਪ ਦੀ ਕੀ ਕਰਨੀ ਆ ਜੀ ਪੰਜਾਬ ਦੇ ਲਈ? ਆਪ ਜਿੱਦਣ ਪ੍ਰਧਾਨ ਮੰਤਰੀ ਜੀ ਇੱਥੇ ਖੜੇ ਹੁੰਦੇ ਆ, ਦੂਜੇ ਦਿਨ ਛੁੱਟੀ ਲਈ ਲਈ ਹੁਣ ਉੱਥੇ ਬਿਲਕੁਲ ਆਪ ਦੇ ਫਾਈਨਾਂਸ ਮਿਨਿਸਟਰ ਨੂੰ ਆਉਣਾ ਚਾਹੀਦਾ ਸੀ, ਗੱਲ ਕਰਨੀ ਚਾਹੀਦੀ ਸੀ।
ਹੂੰ
ਉੱਥੇ ਅਮਨ ਅਰੋੜਾ ਜੀ ਜਿਹੜੇ ਪ੍ਰਧਾਨ ਨੇ ਵੀ ਆਪਣੇ ਆਮ ਆਦਮੀ ਪਾਰਟੀ ਦੇ ਤੇ ਮੰਤਰੀ ਨੇ ਮੇਨ, ਉਹਨਾਂ ਨੂੰ ਆ ਕੇ ਪ੍ਰਾਈਮ ਮਿਨਿਸਟਰ ਨਾਲ ਗੱਲ ਕਰਨੀ ਚਾਹੀਦੀ ਸੀ। ਉੱਥੇ ਬਿਲਕੁਲ ਕਿਸੇ ਮੰਤਰੀ ਐਸਾ ਨਹੀਂ ਸੀ ਜਿਹੜਾ ਕਿ ਕੋਈ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰ ਸਕੇ।
ਰਵਨੀਤ ਅੱਛਾ, ਇੱਕ ਰਵਨੀਤ ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ, ਬਿੱਟੂ ਜੀ।
ਬਾਕੀ ਪ੍ਰੈਸ ਕਾਨਫਰੰਸ ਕਰਦੇ ਆਪਾਂ ਆਪਾਂ ਮੈਂ ਕੱਲੀ ਕੱਲੀ ਕਰੂੰਗਾ ਗੱਲ।